ਹਾਂ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਇੰਦਰ ਬਾਦਸ਼ਾਹ ਬਹੁਤ ਹੀ ਦਲੇਰ ਆ, ਕਿਸੇ ਵੀ ਚੀਜ਼ ਤੋਂ ਨਹੀਂ ਡਰਦਾ। ਅੱਜ ਉਹਨੂੰ ਇੱਕ ਜੰਗਲ ਵਰਗੇ ਏਰੀਏ ਦੇ ਵਿੱਚ ਦੀ ਕੱਢਿਆ, ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਆ ਵੀ ਆਪਣੀ inder badshah ਦੀ ਰਾਈਡ ਚੱਲ ਰਹੀ ਆ, ਤੇ ਅੱਜ ਇੱਕ ਤੁਹਾਨੂੰ ਜੰਗਲੀ ਟਾਈਪ ਰਸਤੇ ਵਿੱਚ ਦੀ ਟਪਾਵਾਂਗੇ ਇਹਨੂੰ ਆਪਾਂ। ਤੇ ਜਿਵੇਂ ਤੁਸੀਂ ਪਹਿਲਾਂ ਵੀ ਦੇਖਦੇ ਹੋ ਬਾਈ, ਡਰਦਾ ਤਾਂ ਇਹ ਵਾਹਿਗੁਰੂ ਦੀ ਕਿਰਪਾ ਨਾਲ ਹੈ ਹੀ ਨਹੀਂ ਕਿਸੇ ਚੀਜ਼ ਤੋਂ। ਤੇ ਬਾਕੀ ਅੱਜ ਤੁਹਾਨੂੰ ਵਿਊ ਦਿਖਾਉਣੇ ਆ, ਦਿਖਾ ਦੇ ਬਾਈ ਇੱਧਰ ਆਪਣਾ ਵਿਊ।
ਆ ਜਾਓ ਜੀ, ਆ ਜਾਓ, ਤਾਰੋ ਘੋੜਾ ਉਧਰ ਦੀ।
ਆ ਗਿਆ ਉੱਤੇ ਘੋੜਾ, ਤੇਰੇ ਮਗਰ ਹੀ ਆ ਗਿਆ।
ਆ ਜਾ, ਆ ਜਾ ਬਸ।
ਚੱਲ ਬੇਟਾ।
ਹਾਂ ਵੀ ਦੋਸਤੋ, ਦੇਖੋ ਇਹੋ ਜਿਹੇ ਰਸਤਿਆਂ ਵਿੱਚ ਦੀ ਕੀ ਘੋੜੇ ਨੂੰ ਬਾਈ ਕੱਢਣਾ ਸਹੀ ਆ ਜਾਂ ਗਲਤ ਹੈ? ਸਾਨੂੰ ਵੀਰੇ ਕਮੈਂਟਾਂ ਵਿੱਚ ਆਪੋ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਜਿਹੋ ਜਿਹਾ ਸਾਡੇ ਮਨ ਦੇ ਵਿੱਚ ਆਉਂਦਾ ਹੈ, ਮੰਨ ਲਓ ਜੋ ਸਿੱਖਿਆ ਵੀ ਇਹ ਦਰਖਤਾਂ ਦੇ ਵਿੱਚ ਦੀ ਕੱਢਣਾ ਜਾਂ ਕਿਸੇ ਮਤਲਬ ਔਖੇ ਰਾਹਾਂ ਦੇ ਵਿੱਚ ਦੀ ਜਿੱਥੋਂ ਦੀ ਕੋਈ ਗੱਡੀ ਨਹੀਂ ਲੰਘਦੀ ਲੰਘਾਉਣਾ ਬਹੁਤ ਜ਼ਰੂਰੀ ਆ, ਵੀ ਕਦੇ ਵੀ ਜਾਨਵਰ ਡਰਦਾ ਨਹੀਂ।
ਕੋਈ ਨਾ, ਕੋਈ ਨਾ। ਹਾਂ, ਜਾਣ ਦੇ, ਜਾਣ ਦੇ, ਜਾਣ ਦੇ।
ਤੇ ਬਾਈ ਇਹਨੂੰ ਮੰਨ ਕੇ ਚੱਲ ਤੁਹਾਨੂੰ ਪਤਾ ਹੀ ਆ, ਤੁਹਾਡਾ ਹਰੇਕ ਵੀਡੀਓ ਸ਼ੇਅਰ ਕਰਦੇ ਆ ਵੀ ਇੰਨਾ ਕੁ ਮਤਲਬ ਇਹਤੇ ਵਿਸ਼ਵਾਸ ਹੋ ਗਿਆ, ਜਦੋਂ ਇਹਨੂੰ ਲਗਾਮ ਦਾ ਥੋੜ੍ਹਾ ਮੋਟਾ ਵੀ ਇਸ਼ਾਰਾ ਦੇ ਦੇਣਾ ਜਿਹੜੇ ਪਾਸੇ ਨੂੰ, ਜਗ੍ਹਾ ਉੱਚੀ ਹੈ ਚਾਹੇ ਨੀਵੀਂ ਆ, ਇਹਨੇ ਬਾਈ ਪਰਮਾਤਮਾ ਦੀ ਕਿਰਪਾ ਨਾਲ ਪਾਰ ਹੀ ਜਾਣਾ।